ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੀ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਫਰੈਂਡ, ਅੱਜ ਤੁਹਾਡੇ ਨਾਲ ਜਿਹੜੀ ਮੈਂ ਸ਼ੇਅਰ ਕਰਾਂਗੀ ਵੀਡੀਓ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਸੀ ਰੈਸਪੀ rajma ਦੀ, ਪਰ ਇਹ ਸਾਨੂੰ ਬਹੁਤ ਮਹਿੰਗੀ ਪੈ ਚੱਲੀ ਸੀ ਤੇ ਜਿਹਦਾ ਕਰਕੇ ਤੁਸੀਂ ਵਲੌਗ ਦੇਖੋਗੇ ਤੇ ਤੁਹਾਨੂੰ ਪਤਾ ਚੱਲੇਗਾ। ਸਾਰੀ ਤਿਆਰੀ ਕਰ ਲਈ ਸੀ ਇਹ ਤੇ ਨਾ ਬਹੁਤ ਬਾਅਦ ਚੋਂ ਪਰੇਸ਼ਾਨੀ ਆ ਗਈ ਤੇ ਸਬਜ਼ੀ ਵੀ ਬਾਅਦ ਚੋਂ ਬਣਾਈ, ਵੀਡੀਓ ਨਹੀਂ ਬਣ ਪਾਈ ਉਹ, ਕਿਉਂਕਿ ਤੁਹਾਨੂੰ ਅਸੀਂ ਦੱਸਦੇ ਹਾਂ ਕਿਉਂ ਨਹੀਂ ਬਣ ਪਾਈ। ਤੇ ਆਹ ਪਹਿਲਾਂ ਤੁਸੀਂ ਦੇਖੋ, ਸਾਡੇ ਘਰ ਨਾ ਗੇਟ ਖੁੱਲ੍ਹਾ ਸੀ, ਦੁਪਹਿਰ ਦੇ ਬਾਰਾਂ ਕੁ ਵਜੇ ਸੀ ਤੇ ਆ ਗਈ ਕੋਈ ਮੰਗਣ ਵਾਲੀ। ਅੱਗੇ ਤਾਂ ਕਦੀ ਦੇਖੀ ਨਹੀਂ ਆ ਤੇ ਫਸਟ ਟਾਈਮ ਹੀ ਆਈ ਸੀ। ਸਾਡੀ ਮੰਮੀ ਦਾ ਸੁਭਾਅ ਹੈ, ਮੰਮੀ ਕਹਿਣਗੇ ਜੇ ਕੋਈ ਆਇਆ ਤੇ ਉਹ ਬਾਹਰ ਬਵੇ, ਗੇਟ ਤੋਂ ਆਵਾਜ਼ ਮਾਰੇ, ਸਾਡੇ ਘਰ ਨਾ ਆਵੇ। ਤੇ ਉਹ ਆ ਗਈ ਘਰ ਤੇ ਸੁਣੋ ਤੁਸੀਂ ਹੁਣ ਉਹਨਾਂ ਦੀ ਗੱਲਾਂ ਬਾਤਾਂ ਤੇ ਤੁਹਾਡੇ ਨਾਲ ਕਰਦੇ ਆ ਵੀਡੀਓ ਸ਼ੇਅਰ।
ਇਹ ਕੋਈ ਨਾ ਕੋਈ ਤੁਰੀ ਰਹਿੰਦੀ ਆ। ਆ ਇਹਨਾਂ ਪਖੰਡ ਬਣਾਏ ਲੋਕਾਂ ਨੇ ਤਾਂ। ਆਹੋ, ਆਹੋ, ਗਾਂ ਤੁਹਾਨੂੰ ਆ ਬੂਹੇ ਤੋਂ ਗਾਂਹ ਨਹੀਂ ਆਉਣਾ ਚਾਹੀਦਾ ਤੁਹਾਨੂੰ। ਬੜਾ ਟੀਵੀਆਂ ਦੇ ਵਿੱਚ ਮੋਬਾਈਲਾਂ ਦੇ ਆਂਦਾ ਇਹੋ ਜਿਹੇ ਲੋਕਾਂ ਨੂੰ ਜਿਨ੍ਹਾਂ ਦੀ ਜਾਨ ਪਛਾਣ ਨੇ ਨਾ ਬੂਹਾ ਨਾ ਲੰਘਣ ਦਿਆ ਕਰੋ।
ਨਹੀਂ ਨਹੀਂ, ਕੀ ਚੱਕਰ ਹੈ ਤੇਰਾ ਘਰ ਚੋਂ ਆਇਆ ਜਦੋਂ ਵਧਾਈ ਮੰਗੀ, ਹੋਰ ਕੀ ਮੰਗ ਲਿਆ ਮਾਤਾ ਨੇ?
ਆਹੋ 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 ਆਹੋ, ਮਾਤਾ ਨੇ ਹਾਂ ਆਟਾ ਪਵਾ ਕੇ ਜਾ।
ਹਾਂ, ਆਟਾ ਦੇ ਦੇ ਮੈਂ ਕਿਹਾ ਪੰਜਾਹ ਰੁਪਏ ਦੇ ਪਾ ਲਿਆ ਮਾਤਾ ਨੂੰ।
ਚੁੰਨੀ ਦੇ ਨੀ ਦਲਜੀਤ, ਚੁੰਨੀ ਕਾਹਦੀ ਹੁੰਦਾ ਜੀ? ਇੱਕ ਅੱਗੇ ਲੈ ਕੇ ਗਈ ਤੇ ਗਈ ਆਣ ਕੇ। ਹੂੰ। ਹਾਂ, ਪਾ ਵੇ ਇੱਧਰ, ਪਾ ਇੱਥੇ ਨੱਟ ਦੇ ਇੱਧਰ ਲਾ, ਪਾ ਇਹਨੂੰ।
ਬਾਅਦ ਚ ਜਦੋਂ ਡੈਡੀ ਆ ਗਏ, ਇਹ ਸਾਡੇ ਕੋਲ ਚੁੰਨੀ ਮੰਗਦੀ ਸੀ, ਉਹ ਅਸੀਂ ਨਹੀਂ ਦਿੱਤੀ ਤੇ ਡੈਡੀ ਆ ਗਏ, ਪੰਜਾਹ ਰੁਪਏ ਲੈ ਕੇ ਗਏ। ਤੁਸੀਂ ਦੇਖੋਗੇ ਵੀਡੀਓ ਤੇ ਦੁਕਾਨ ਬਾਅਦ ਚ ਸਭ ਕੁਝ ਠੀਕ ਵੀ ਹੋ ਗਿਆ ਸੀ ਤੇ ਜਾਣ ਵੇਲੇ ਤੁਸੀਂ ਦੇਖ ਸਕਦੇ ਹੋ ਦੁਆ ਵੀ ਦੇ ਕੇ ਗਈ ਸੀ ਤੇ ਖੁਸ਼ ਹੀ ਗਈ ਬਾਅਦ ਚੋਂ, ਦੇਖਿਓ।
ਅੰਕਲ ਉਹਦੇ ਬਾਪੂ ਵੀ ਆ ਗਿਆ।
ਦੇ ਦੋ ਡੈਡੀ ਜੀ।
ਮੈਂ ਕੋਈ ਦੱਸਿਆ ਵੀ ਨਹੀਂ।
ਇਸ ਤਰ੍ਹਾਂ ਨਹੀਂ ਬੀਬੀ ਕਰੀਦਾ ਅਸੀਂ।
ਜਾਂਦੇ ਸਾਨੂੰ ਬਾਹਰ ਜਦੋਂ ਪੋਤਰਾ ਚਲਾ ਗਿਆ, ਚੋਚ ਵਾਲਾ ਦੇ ਦੇਵੀਂ ਫਿਰ।
ਚੱਲ ਦਵਾਂਗਾ, ਖੁਸ਼ ਹੋ ਕੇ ਦੇ ਦਾਂਗੇ, ਦੇ ਦਾਂਗੇ, ਤੂੰ ਖੁਸ਼ ਜਾ।
ਉਪਰਾ ਬਾਹਰ ਕਰੂਗਾ ਤਾਂ ਫੇਰ ਹੀ ਆ, ਕਰਦਾ ਤਾਂ ਨਹੀਂ ਉਹ।
ਹਾਂ, ਚਲ ਠੀਕ ਹੈ।
ਹਾਂ, ਖੁਸ਼ ਜਾ। ਹਾਂ,
ਚੰਗਾ, ਪੋਤਰਾ ਬਾਹਰ ਚਲੇ ਗਿਆ ਨਾ, ਫੇਰ ਮਾਤਾ ਨੇ ਲੈ ਕੇ ਜਾਣੀ ਤੇਰੇ ਕੋਲ ਚੋਲਾ।
ਅਸੀਂ ਮੋੜ ਕੇ ਹੀ ਕਿਸੇ ਨਾਲ ਕਦੀ ਇਸ ਤਰ੍ਹਾਂ ਕੀਤਾ ਨਹੀਂ, ਕਦੀ ਨਹੀਂ ਮੋੜਿਆ, ਕਦੀ ਪੰਜਾਬ ਦੇ ਪੰਜਾਬੀ ਅਸੀਂ ਪੰਜਾਬੀ।
ਬਾਹਰ ਕਰਦਾ ਨਹੀਂ ਆ ਪਾ ਦੋ ਆਣ ਕੇ ਵੀਡੀਓ ਵਿੱਚ ਪਾ ਲੈਂਦੇ। ਹੁਣ ਤਾਂ ਪੰਜੀ ਸਾਲ ਹੋ ਗਏ ਆ।
ਤੇ ਜਦੋਂ ਅਗਲੇ ਦੇ ਘਰੇ ਅੜ ਜਾਣਾ ਆ ਕੇ ਤੇ ਅਗਲੇ ਦੇਣੇ ਪੈਣੇ ਆ।
ਦੇਣਾ ਪੈਣੇ ਅਗਲੇ ਦਸ ਹੀ ਦੇਣਾ, ਮੈਂ ਦਸ ਹੀ ਦਿੰਦਾ ਨਾ।
ਲੜਾਈ ਹੋ ਜਾਂਦੀ ਅੱਗੇ ਵੀ।
ਉਹ ਪੰਜੀ ਸਾਲ ਹੋ ਗਈ ਕਣਕ।
ਹਨਾ।
ਸਾਰੀ ਤਿਆਰੀ ਕਰ ਲਈ ਸੀ। ਮੈਂ ਲੱਗੀ ਸੀ ਤੇ ਰਾਜਮਾ ਨੂੰ ਉਬਾਲ ਲਏ ਸੀ, ਲੱਗੀ ਸੀ ਤੜਕਾ ਲਾਉਣ। ਆ ਦੇਖ ਸਕਦੇ ਜੀ ਤੁਸੀਂ, ਇਹ ਸਾਰਾ ਸਮਾਨ ਤਿਆਰ ਕਰ ਲਿਆ ਤੇ ਬੜੀ ਵਧੀਆ ਨਾਲ ਚਾਵਲ ਬਣਾਉਣੇ ਸੀ। ਤੇ ਜਦੋਂ ਜੇ ਸਮਾਨ ਤਿਆਰ ਕਰਕੇ ਲਾਗੇ ਪਾਣੀ ਵੀ ਰੱਖਿਆ ਹੋਇਆ ਸੀ ਕਿ ਗਰਮ ਪਾਣੀ ਪਾਵਾਂਗੇ ਵਿੱਚ ਤੜਕਾ ਲਾ ਕੇ, ਤੇ ਉਹ ਕੀ ਹੋਇਆ, ਜਦੋਂ ਫੋਨ ਲਾ ਰਹੀ ਸੀ ਮੈਂ ਸਟੈਂਡ ਤੇ, ਆਹ ਤੁਹਾਨੂੰ ਦਿਖਾ ਰਹੀ ਹਾਂ ਰਾਜਮਾ ਉਬਾਲੇ ਕੇ ਆਹ ਪਾਣੀ ਰੱਖਿਆ ਸੀ ਤੇ ਇੱਧਰ ਕੁੱਕਰ ਵੀ ਰੱਖ ਦਿੱਤਾ ਸੀ। ਬਸ ਹੁਣ ਲਾਣਾ ਸੀ ਤੜਕਾ, ਤੇ ਇੰਨੇ ਨੂੰ ਸਟੈਂਡ ਤੇ ਲੱਗਾ ਹੋਇਆ ਫੋਨ ਪਟਾਕ ਜਾ ਕੇ ਡਿੱਗਾ ਪਾਣੀ ਵਿੱਚ, ਤੇ ਜਿਹਦਾ ਕਰਕੇ ਸਾਨੂੰ ਬੜੀ ਪਰੇਸ਼ਾਨੀ ਆਈ। ਪਰ ਚੱਲ ਗਿਆ, ਆਈਫੋਨ ਸੀ, ਉਹ ਖਰਾਬ ਨਹੀਂ ਹੋਇਆ, ਪਰ ਇੱਕਦਮ ਤੇ ਆ ਹੀ ਜਾਂਦੀ ਆ। ਅਗਲਾ ਨੈਕਸਟ ਡੇ ਦੁਪਹਿਰ ਦਾ ਹੁਣ ਅੰਸ਼ ਆਉਣ ਵਾਲਾ ਸੀ ਤੇ ਉਹੀ ਰਾਜਮਾ ਤੁਹਾਨੂੰ ਦਿਖਾਉਂਦੀ ਪਈ ਆ। ਬਾਅਦ ਚ ਵੀਡੀਓ ਸ਼ੂਟ ਨਹੀਂ ਕਰ ਪਾਏ। ਤੇ ਹੁਣ ਅਸੀਂ ਅੰਸ਼ ਨੂੰ ਦੇਵਾਂਗੇ ਰੋਟੀ ਬਣਾ ਕੇ। ਦੇਖ ਸਕਦੇ ਜੇ ਤੁਸੀਂ, ਰਾਜਮਾਂਹ ਗਰਮ ਰੱਖਣੇ ਰੱਖ ਦਿੱਤੇ ਆ, ਇਸ ਕਰਕੇ ਵੀਡੀਓ ਨਹੀਂ ਸ਼ੂਟ ਹੋਈ ਬਾਅਦ ਚ ਰਾਜਮਾ ਦੀ ਰੈਸਪੀ ਦੀ। ਉਹ ਫੋਨ 'ਚੋਂ ਜਦੋਂ ਪਾਣੀ 'ਚ ਚਲਾ ਗਿਆ ਤਾਂ ਫਿਰ ਉਸੇ ਵੇਲੇ ਫੋਨ ਸਵਿਚ ਆਫ ਕਰਕੇ ਉਹਨੂੰ ਅਸੀਂ ਸੁਕਾਇਆ। ਤੇ ਤੀਹ ਹਜ਼ਾਰ ਦਾ ਫੋਨ ਸੀ ਤੇ ਕਿੰਨਾ ਨੁਕਸਾਨ ਹੋ ਜਾਣਾ ਸੀ ਜੇ ਨਾ ਚੱਲਦਾ, ਤੇ ਪਰ ਚਲੋ ਵਧੀਆ ਚੱਲ ਪਿਆ। ਤੇ ਹੁਣ ਮੈਂ ਕਰ ਰਹੀ ਹਾਂ ਸਬਜ਼ੀ ਗਰਮ ਤੇ ਨਾਲ ਲਾਵਾਂਗੀ ਫੁਲਕੇ। ਦੁਪਹਿਰ ਦਾ ਟਾਈਮ ਆ, ਤਿੰਨ ਵੱਜ ਗਏ, ਅੰਸ਼ ਆ ਚੁੱਕਾ ਸਕੂਲੋਂ, ਉਹਨੂੰ ਅਸੀਂ ਖਾਣ ਨੂੰ ਦੇਵਾਂਗੇ ਰੋਟੀ। ਆ ਦੇਖੋ, ਅੰਸ਼ ਦੀ ਰੋਟੀ ਬਣ ਕੇ ਹੋ ਚੁੱਕੀ ਤਿਆਰ। ਜੇ ਫਰੈਂਡ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ।
ਡਿੱਗ ਪਿਆ ਸੀ ਪਾਣੀ 'ਚ।
ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ।
ਖਾ ਲਾ ਮੇਰਾ ਪੁੱਤ ਰੋਟੀ।
ਬਾਏ ਬਾਏ। ਹੁਣ ਲੱਗਾ ਹੈ ਅੰਸ਼ ਰੋਟੀ ਖਾਣ।
ਅੰਸ਼ ਲਾ ਰਿਹਾ, ਸਕੂਲੋਂ ਆਇਆ ਸੌਕਸ। ਚੱਲ ਫਿਰ ਬੇਟਾ, ਰੋਟੀ ਖਾਏਗਾ ਹੁਣ ਅੰਸ਼। ਅੰਸ਼ ਫਿਰ ਆਪਾਂ ਬਣਾ ਲਈਏ ਚਾਹ ਤੇ ਨਾਲੇ ਪੀਨੇ ਆ ਚਾਹ। ਵੇਖ ਲਓ, ਕਾ ਨਹੀਂ ਸਾਡੀ ਨਿੱਕੀ ਜਿਹੀ ਕਾਕੇ ਬਾਕੇ ਨੇ ਕਰਨਾ।